ਇੰਨਾ ਲਾਡ ਪਿਆਰ ਕਿ ਸਾਡੇ ਬੱਚੇ ਕਮਜ਼ੋਰ ਹੋ ਜਾਣ ਮਾਨਸਿਕ ਤਲ ਤੋਂ, ਆਤਮਿਕ ਤਲ ਤੋਂ। ਇਹਨਾਂ ਨੂੰ ਅੰਦਰੋਂ ਮਜ਼ਬੂਤ ਕਰੋ। ਜਿਸ ਬੱਚੇ ਨੂੰ ਸੁੱਤੇ ਪਿਆਂ ਬੈੱਡ ਤੇ ਹੀ ਖਾਣ ਪੀਣ ਨੂੰ ਮਿਲ ਜਾਏ, ਉਹ ਕਦੇ ਜਪਜੀ ਸਾਹਿਬ ਦਾ ਪਾਠ ਕਰੇਗਾ? ਉਹ ਕਦੇ ਮੂਲ ਮੰਤਰ ਦਾ ਪਾਠ ਕਰੇਗਾ? ਉਹ ਕਦੇ ਪਹਿਲੀ ਪੌੜੀ ਦਾ ਜਾਪ ਕਰੇਗਾ? ਰਾਤ ਵੀ ਬੇਨਤੀ ਕੀਤੀ, ਤੁਹਾਡੇ 'ਚ ਕਈ ਬੈਠੇ ਆ ਜਿਹੜੇ ਕਹਿਣਗੇ ਕਿ ਸਾਡੇ ਬਜ਼ੁਰਗ ਕਹਿੰਦੇ ਸੀ ਜੇ ਤੂੰ ਪਾਠ ਕਰੇਗਾ ਤਾਂ ਖਾਣ ਨੂੰ ਮਿਲਣਾ, ਨਹੀਂ ਤੇ ਸਾਰੀ ਦਿਹਾੜੀ ਭੁੱਖਾ ਰਹਿ, ਇੱਕ ਦਾਣਾ ਨਹੀਂ ਤੈਨੂੰ ਦੇਣਾ। ਤੇ ਅੱਜ ਸਾਨੂੰ ਰੋਣਾ ਆ ਜਾਂਦਾ ਵੀ ਮੇਰਾ ਬੱਚਾ ਬੜਾ ਭੁੱਖਾ ਹੋਏਗਾ, ਇਹਨੂੰ ਭੁੱਖ ਲੱਗੀ ਹੋਏਗੀ। ਉਹਨੂੰ ਗੁਰਬਾਣੀ ਦੀ ਭੁੱਖ ਵੀ ਤਾਂ ਲਾਓ, ਉਹਨੂੰ ਇਹ ਵੀ ਤਾਂ ਕਹੋ ਵੀ ਤੈਨੂੰ ਗੁਰਬਾਣੀ ਦੀ ਭੁੱਖ ਲੱਗੇ, ਤੈਨੂੰ ਨਾਮ ਦੀ ਭੁੱਖ ਲੱਗੇ। ਜਿਹਨੂੰ ਅੱਖਾਂ ਖੁੱਲਣ ਤੋਂ ਪਹਿਲਾਂ ਹੀ ਖਾਣ ਨੂੰ ਬੈੱਡ ਤੇ ਮਿਲ ਜਾਏ, ਉਹ ਕਦੇ ਮੂਲ ਮੰਤਰ ਦਾ ਪਾਠ ਨਹੀਂ ਕਰੇਗਾ।